ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਹੋਰ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਇਹ ਜਾਣਕਾਰੀ ਹੈ ਜਿਹੜੇ ਵੀ ਵੀਰ ਮਜ਼ਦੂਰ ਨੇ ਜਾਂ ਮਾਲਕ ਨੇ, ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਪ੍ਰਾਈਵੇਟ ਜਾਂ ਸਰਕਾਰੀ ਕੰਪਨੀ ਦੇ ਵਿੱਚ ਮੁਲਾਜ਼ਮ ਡਿਊਟੀ ਕਰਦੇ ਨੇ ਜਾਂ ਪੈਨਸ਼ਨਰ ਨੇ, ਕੋਈ ਵੀਰ ਭੈਣ, ਸਭਨਾਂ ਦੇ ਲਈ ਇਹ ਜਿਹੜੀ ਜਾਣਕਾਰੀ ਬਹੁਤ ਜ਼ਰੂਰੀ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਕਦੋਂ ਕੋਈ ਦੁਰਘਟਨਾ ਹੋ ਜਾਂਦੀ ਹੈ, ਕੋਈ ਮੁਸੀਬਤ ਆ ਜਾਂਦੀ ਹੈ, ਤਾਂ ਤੁਹਾਡਾ ਜਿਹੜਾ ਬੈਂਕ ਅਕਾਊਂਟ ਹੈ ਤੇ ਉਸ ਦੇ ਉੱਪਰ ਤੁਹਾਡੀ ਬੈਂਕ ਵੱਲੋਂ ਤੁਹਾਡੇ ਪਰਿਵਾਰ ਦੀ 20 ਲੱਖ ਰੁਪਏ ਤੱਕ ਜਿਹੜੀ ਆਰਥਿਕ ਮਦਦ ਹੈ, ਉਹ ਕਿਵੇਂ ਕੀਤੀ ਜਾਂਦੀ ਹੈ, ਕਿਵੇਂ ਤੁਹਾਡਾ ਪਰਿਵਾਰ ਇਹਦਾ ਜਿਹੜਾ ਲਾਭ ਹੈ ਸਕੀਮ ਦਾ ਲੈ ਸਕਦਾ ਹੈ, ਇਹ ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਵੀਡੀਓ ਪੂਰੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਵੇਖਿਓ। ਤੁਹਾਨੂੰ ਜ਼ਰੂਰਤ ਹੋਏਗੀ ਤੁਸੀਂ ਲਾਭ ਲੈ ਲਿਓ, ਨਹੀਂ ਤਾਂ ਤੁਹਾਡੇ ਕੋਈ ਆਲੇ ਦੁਆਲੇ, ਤੁਹਾਡੇ ਘਰ ਵਿੱਚ ਕੋਈ ਮਜ਼ਦੂਰ ਕੰਮ ਕਰਦੇ ਨੇ, ਤੁਹਾਡੇ ਨਾਲ ਵਰਕਰ EMPLOYEE ਕੰਮ ਕਰਦੇ ਨੇ, ਤੁਹਾਡੇ ਕੋਈ ਡਰਾਈਵਰ ਹੈ ਜਾਂ ਕੋਈ ਵੀ ਤੁਹਾਡੇ ਨੇੜੇ ਤੇੜੇ ਤੁਹਾਡਾ ਦੋਸਤ ਮਿੱਤਰ, ਤੁਹਾਨੂੰ ਲੱਗਦਾ ਹੈ ਕਿ ਅਗਰ ਇਹਦੇ ਨਾਲ ਜ਼ਿੰਦਗੀ ਵਿੱਚ ਕਦੇ ਕੁਝ ਹੋ ਜਾਵੇ, ਇਹਦੇ ਸੱਟ ਫੇਟ ਲੱਗ ਜਾਵੇ, ਤਾਂ ਇਹਦੇ ਪਰਿਵਾਰ ਨੂੰ ਜਿਹੜੀ ਆਰਥਿਕ ਮਦਦ ਆ ਉਹ ਕਿਵੇਂ ਹੋ ਸਕਦੀ ਆ। ਸੋ ਇਹ ਸਕੀਮ ਮੈਂ ਖੁਦ ਵੀ ਲਈ ਹੋਈ ਹੈ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਲਈ ਵੀ, ਔਰ ਜਿੰਨੇ ਵੀ ਮੈਨੂੰ ਮੇਰੇ ਰਿਸ਼ਤੇਦਾਰ ਦੋਸਤ ਮਿੱਤਰ ਜਾਣਦੇ ਨੇ, ਸਾਰਿਆਂ ਨੂੰ ਮੈਂ ਸਕੀਮ ਲੈਣ ਦੀ ਸਲਾਹ ਜਿਹੜੀ ਦਿੱਤੀ ਹੋਈ ਹੈ, ਬੜਿਆਂ ਨੇ ਸਕੀਮ ਲਈ ਵੀ ਹੋਈ ਆ। ਸੋ ਇਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਦੂਜੀ ਗੱਲ ਇਹ ਹੈ ਕਿ ਮੈਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਕਿ ਜਿਹੜੇ ਭਾਰਤੀ ਫੌਜ ਦੇ ਵਿੱਚ ਡਿਊਟੀ ਕਰ ਰਹੇ ਸੈਨਿਕ ਵੀਰ ਨੇ ਜਾਂ ਰਿਟਾਇਰਡ ਨੇ, ਉਹਨਾਂ ਦੇ ਪਰਿਵਾਰਾਂ ਦੇ ਲਈ ਮੁਸੀਬਤ ਦੀ ਘੜੀ ਵਿੱਚ ਆਰਥਿਕ ਮਦਦ ਜਿਹੜੀ ਉਹਨਾਂ ਦੇ ਬੈਂਕ ਅਕਾਊਂਟ ਦੇ ਉੱਪਰ ਕੀਤੀ ਜਾਂਦੀ ਹੈ ਬੈਂਕ ਵੱਲੋਂ 50 ਲੱਖ ਤੋਂ ਲੈ ਕੇ 1 ਕਰੋੜ ਤੱਕ ਦੀ। ਸੋ ਉਹਦੇ ਤੋਂ ਬਾਅਦ ਮੈਨੂੰ ਕਾਫੀ ਈਮੇਲ ਦੇ ਰਾਹੀਂ ਮੈਸੇਜ ਆਏ, ਫੋਨ ਵੀ ਆਏ, ਜਿਹੜੇ ਵੀਰ ਮੈਨੂੰ ਜਾਣਦੇ ਨੇ ਕਿ ਇਹ ਜਿਹੜੀ ਸਕੀਮ ਹੈ, ਇੱਕ ਫੌਜੀ ਬੰਦਾ ਰਿਟਾਇਰਡ ਹੈ ਜਾਂ ਪੈਨਸ਼ਨਰ ਹੈ, ਕੀ ਉਹ ਆਪਣੇ ਤੋਂ ਇਲਾਵਾ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਲਈ ਜਾਂ ਆਪਣੇ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਦੇ ਵੀ ਲੈ ਸਕਦਾ ਹੈ, ਜਾਂ ਕੋਈ ਆਮ ਬੰਦਾ ਜਿਹੜਾ ਕੋਈ ਦਿਹਾੜੀਦਾਰ ਆ, ਕੋਈ ਵਰਕਰ ਆ, ਕੋਈ ਮਜ਼ਦੂਰ ਆ, ਜਿਹੜਾ ਘਰੋਂ ਸਵੇਰ ਕੰਮ ਤੇ ਨਿਕਲਦਾ ਹੈ ਤੇ ਉਹਦੇ ਨਾਲ ਅਗਰ ਕੋਈ ਅਣਹੋਣੀ ਹੋ ਜਾਂਦੀ ਹੈ, ਕਿ ਉਹਦੇ ਪਰਿਵਾਰ ਦੀ ਵੀ ਇਸ ਸਕੀਮ ਦੇ ਵਿੱਚ ਆਰਥਿਕ ਮਦਦ ਹੁੰਦੀ ਹੈ? ਤਾਂ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਰਿਹਾ ਕਿ ਮਾਮੂਲੀ ਜਿਹਾ ਫਰਕ ਹੈ ਉਹਦੇ ਵਿੱਚ, ਉਹ ਮੈਂ ਜਿਹੜਾ ਤੁਹਾਨੂੰ ਸਮਝਾਉਣਾ ਚਾਹੁੰਦਾ। ਔਰ ਕਈ ਵਾਰ ਇਹ ਸਕੀਮ ਲੋਕਾਂ ਨੇ ਲਈ ਹੁੰਦੀ ਹੈ ਪਰ ਉਹਦਾ ਲਾਭ ਨਹੀਂ ਮਿਲਦਾ, ਉਹਦਾ ਕਲੇਮ ਨਹੀਂ ਮਿਲਦਾ, ਉਹਦਾ ਕੀ ਕਾਰਨ ਆ, ਉਹ ਵੀ ਮੈਂ ਤੁਹਾਡੇ ਨਾਲ ਸਾਂਝਾ ਕਰਨਾ। ਪੂਰੀ ਵੀਡੀਓ ਵੇਖਿਓ, ਤੁਹਾਨੂੰ ਚੰਗੀ ਲੱਗੀ ਲਾਈਕ ਕਰ ਦਿਆ ਜੇ, ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੇ। ਤੁਸੀਂ ਇਹ ਸਕੀਮ ਲੈਣੀ ਨਹੀਂ ਲੈਣੀ ਤੁਹਾਡੀ ਮਰਜ਼ੀ ਹੈ। ਮੈਂ ਤਾਂ ਇਹੀ ਅਰਦਾਸ ਕਰਦਾ ਪ੍ਰਮਾਤਮਾ ਵਾਹਿਗੁਰੂ ਦੇ ਅੱਗੇ ਕਿ ਹਮੇਸ਼ਾ ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀ ਪੂਰੀ ਉਮਰ ਭੋਗੋ, ਆਪਣੀ ਜ਼ਿੰਦਗੀ ਦਾ ਆਨੰਦ ਲਓ, ਤੁਹਾਡੇ ਕਦੇ ਖਰੋਚ ਵੀ ਨਾ ਆਵੇ। ਪਰ ਵੀਰੋ, ਜਿਹੜੀ ਰਫ਼ਤਾਰ ਨਾਲ ਜ਼ਿੰਦਗੀ ਚੱਲ ਰਹੀ ਹੈ, ਸੜਕਾਂ ਤੇ ਆਪਾਂ ਦੇਖਦੇ ਹਾਂ, ਸੋ ਉਸ ਹਿਸਾਬ ਨਾਲ ਸਾਡੇ ਜ਼ਿੰਦਗੀ ਦੇ ਵਿੱਚ ਆਪਾਂ ਕਦੇ ਮੰਜੇ ਤੇ ਪੈ ਜਾਈਏ, ਸਾਡੇ ਨਾਲ ਕੋਈ ਅਣਹੋਣੀ ਹੋ ਜਾਏ ਤਾਂ ਸਾਡੇ ਪਰਿਵਾਰ ਦੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦੀ ਜ਼ਿੰਦਗੀ ਤੇ ਬੋਝ ਨਾ ਬਣ ਜਾਣ। ਇਹਦੇ ਵਾਸਤੇ ਜਿਹੜੀ ਇਹ ਸਕੀਮ ਦੀ ਨੌਲੇਜ ਹੈ ਤੁਹਾਨੂੰ ਹੋਣੀ ਬਹੁਤ ਜ਼ਰੂਰੀ ਹੈ। ਸਕੀਮ ਲੈਣੀ ਜਾਂ ਨਹੀਂ ਲੈਣੀ ਹੈ ਤੁਹਾਡੀ ਮਰਜ਼ੀ ਹੈ। ਸੋ ਜਾਣਕਾਰੀ ਆਰੰਭ ਕਰਦੇ ਹਾਂ ਕਿ ਜਿਹੜੀ ਵੀ ਬੈਂਕ ਵਿੱਚ ਤੁਹਾਡਾ ਅਕਾਊਂਟ ਹੈ, ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ SBI bank ਦੀ, ਕਿਉਂਕਿ ਜ਼ਿਆਦਾਤਰ ਲੋਕਾਂ ਦੇ ਜਿਹੜੇ ਅਕਾਊਂਟ ਹੁੰਦੇ ਨੇ SBI account ਦੇ ਵਿੱਚ ਹੁੰਦੇ ਨੇ। ਸੋ ਜਿਹੜੇ ਵੀ ਬੈਂਕ ਵਿੱਚ ਤੁਹਾਡਾ ਅਕਾਊਂਟ ਆ, ਤੁਸੀਂ ਆਪਣੀ ਬੈਂਕ ਵਿੱਚ ਜਾ ਕੇ ਪਤਾ ਕਰ ਸਕਦੇ ਹੋ। ਜਿਨ੍ਹਾਂ ਦੀ ਵੀ ਵੀਰਾਂ ਭੈਣਾਂ ਦੀ ਉਮਰ 18 ਸਾਲ ਤੋਂ ਲੈ ਕੇ 65 ਸਾਲ ਦੇ ਵਿਚਕਾਰ ਹੈ, ਸੋ ਉਹ ਆਪਣੇ ਬੈਂਕ ਅਕਾਊਂਟ, ਜਦੋਂ ਤੁਹਾਡਾ ਬੈਂਕ ਅਕਾਊਂਟ ਖੁੱਲ੍ਹਦਾ ਹੈ ਜਾਂ ਪਹਿਲਾਂ ਖੁੱਲ੍ਹਿਆ ਹੋਇਆ, ਤੁਸੀਂ ਆਪਣੀ ਬੈਂਕ ਦੇ ਵਿੱਚ ਜਾ ਕੇ ਪਤਾ ਕਰ ਸਕਦੇ ਹੋ ਕਿ ਬੈਂਕ ਅਕਾਊਂਟ ਦੇ ਨਾਲ ਤੁਹਾਡਾ ਬੈਂਕ ਵੱਲੋਂ ਪਰਸਨਲ ਐਕਸੀਡੈਂਟਲ ਇੰਸ਼ੋਰੈਂਸ ਕੀਤਾ ਜਾਂਦਾ ਹੈ, ਨਿੱਜੀ ਦੁਰਘਟਨਾ ਜੀਵਨ ਬੀਮਾ ਜਿਹਨੂੰ ਆਪਾਂ ਕਹਿੰਦੇ ਹਾਂ। ਤਕਰੀਬਨ SBI ਵਾਲੇ 500 ਰੁਪਏ ਲੈਂਦੇ ਨੇ ਜਦੋਂ ਆਪਾਂ ਅਕਾਊਂਟ ਖੋਲ੍ਹਦੇ ਹਾਂ, ਔਰ ਉਹਦੇ ਵਾਸਤੇ ਤੁਹਾਡਾ ਬੈਂਕ ਦੇ ਵਿੱਚ ਸੇਵਿੰਗ ਜਾਂ ਕਰੰਟ ਅਕਾਊਂਟ ਹੋਣਾ ਚਾਹੀਦਾ, ਜਾਂ ਤੁਸੀਂ ਨਵਾਂ ਖੋਲ੍ਹ ਸਕਦੇ ਹੋ। ਜੇ ਨਵਾਂ ਖੋਲ੍ਹੋਗੇ ਤਾਂ ਤੁਸੀਂ ਕਹਿ ਸਕਦੇ ਹੋ ਬੈਂਕ ਵਾਲਿਆਂ ਨੂੰ ਵੀ ਮੇਰਾ ਇਹ ਜਿਹੜਾ ਨਿੱਜੀ ਦੁਰਘਟਨਾ ਬੀਮਾ ਇਹ ਕਰ ਦਿਓ, 500 ਰੁਪਏ ਦੀ ਜਿਹੜੀ ਕਿਸ਼ਤ ਆ, ਔਰ ਉਹਦਾ ਤੁਸੀਂ ਆਟੋ ਡੈਬਿਟ ਲਵਾ ਲਓ, ਤਾਂ ਕਿ ਹਰ ਸਾਲ, ਕਿਉਂਕਿ ਇੱਕ ਸਾਲ ਵਾਸਤੇ ਇਹਦੀ ਕਿਸ਼ਤ ਭਰੀ ਜਾਂਦੀ ਹੈ। ਇਹਦੇ ਵਿੱਚ ਜੇ ਤੁਸੀਂ 100 ਰੁਪਇਆ ਪੇ ਕਰਦੇ ਹੋ ਤਾਂ ਤੁਹਾਡਾ 2 ਲੱਖ ਦਾ ਇੰਸ਼ੋਰੈਂਸ ਕਵਰ ਹੁੰਦਾ ਹੈ। ਜੇ ਤੁਸੀਂ 200 ਰੁਪਇਆ ਪੇ ਕਰਦੇ ਹੋ 4 ਲੱਖ ਦਾ, ਜੇ ਤੁਸੀਂ 500 ਰੁਪਇਆ ਪੇ ਕਰਦੇ ਹੋ ਸਾਲ ਦਾ ਤਾਂ 10 ਲੱਖ ਦਾ, ਜੇ ਤੁਸੀਂ 1000 ਰੁਪਇਆ ਸਾਲ ਦਾ ਪੇ ਕਰਦੇ ਹੋ, ਪ੍ਰੀਮੀਅਮ ਕਿਸ਼ਤ ਭਰਦੇ ਹੋ, ਤਾਂ ਤੁਹਾਡਾ 20 ਲੱਖ ਦਾ ਜਿਹੜਾ ਪਰਸਨਲ ਐਕਸੀਡੈਂਟਲ ਇੰਸ਼ੋਰੈਂਸ ਤੁਹਾਡੇ ਅਕਾਊਂਟ ਤੇ SBI bank ਵੱਲੋਂ ਕੀਤਾ ਜਾਂਦਾ ਹੈ। ਜੇ ਤੁਹਾਡਾ ਕਿਸੇ ਹੋਰ ਬੈਂਕ ਵਿੱਚ ਅਕਾਊਂਟ ਆ, ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ, ਉੱਥੇ ਜਿਹੜਾ ਇਹਦਾ ਪ੍ਰੀਮੀਅਮ ਹੋ ਸਕਦਾ ਉਹ ਵੱਧ ਘੱਟ ਹੋਵੇ। ਪਰ SBI ਦੇ ਵਿੱਚ ਮੈਂ ਜਿਹੜੀ ਤੁਹਾਨੂੰ ਉਦਾਹਰਨ ਦੇ ਰਿਹਾ ਇਹ ਹੈ, ਜੇਕਰ ਤੁਸੀਂ ਨਵਾਂ ਅਕਾਊਂਟ ਖੁਲਾਉਂਦੇ ਹੋ ਔਰ ਉਹ ਤੁਸੀਂ ਬੈਂਕ ਵਾਲਿਆਂ ਤੋਂ ਆਪਣੀ ਸਲਿੱਪ ਲੈ ਲਓ, ਜਿਹਦੇ ਉੱਪਰ ਤੁਹਾਡਾ ਇਹ ਪਾਲਿਸੀ ਨੰਬਰ ਔਰ ਸਾਰਾ ਉਹਦੀ ਰਿਨਿਊਅਲ ਡੇਟ, ਤੁਹਾਡਾ ਨੇਮ, ਤੁਹਾਡੇ ਨੋਮਨੀ ਦਾ ਨੇਮ, ਸਾਰਾ ਕੁਝ ਲਿਖਿਆ ਹੁੰਦਾ ਹੈ। ਨਹੀਂ ਤਾਂ ਤੁਸੀਂ ਇਹਨੂੰ ਆਪਣੀ ਫੋਨ ਦੀ ਯੋਨੋ ਐਪ ਤੇ ਵੇਖ ਸਕਦੇ ਹੋ। ਮੈਂ ਅੱਗੇ ਤੁਹਾਨੂੰ ਜਾਣਕਾਰੀ ਦੇਵਾਂਗਾ ਕਿਵੇਂ ਤੁਸੀਂ ਉਹ ਆਪਣੀ ਫੋਨ ਤੋਂ, ਐਪ ਤੋਂ ਤੁਸੀਂ ਜਿਹੜਾ ਇਹਨੂੰ ਆਪਣੀ ਨੈਟ ਬੈਂਕਿੰਗ ਦੀ ਜਿਹੜੀ ਐਪ ਹੈ ਉਹਦੇ ਉੱਪਰੋਂ ਵੀ ਤੁਸੀਂ ਵੇਖ ਸਕਦੇ ਹੋ। ਅੱਗੇ ਜਿਹੜੀ ਗੱਲ ਹੈ ਕਿ ਜਦੋਂ ਵੀ ਤੁਸੀਂ, ਜੇਕਰ ਤੁਹਾਡਾ ਪਹਿਲਾਂ ਬੈਂਕ ਵਿੱਚ ਖਾਤਾ ਖੁੱਲ੍ਹਿਆ ਹੋਇਆ ਤਾਂ ਤੁਹਾਡਾ ਇਹ ਜਿਹੜਾ ਇੰਸ਼ੋਰੈਂਸ ਬੈਂਕ ਵਾਲਿਆਂ ਨੇ ਕੀਤਾ ਹੋਇਆ, ਤਾਂ ਤੁਸੀਂ ਬੈਂਕ ਵਿੱਚ ਜਾ ਕੇ ਇਹਨੂੰ ਆਟੋ ਰਿਨਿਊਅਲ ਲਵਾ ਲਓ। ਕਹਿਣ ਤੋਂ ਭਾਵ ਸਾਲ ਬਾਅਦ ਜਦੋਂ ਤੁਹਾਡੀ ਪਾਲਿਸੀ ਪੂਰੀ ਹੋਵੇ ਤਾਂ ਤੁਹਾਡੀ ਜਿਹੜੀ ਅਗਲੇ ਸਾਲ ਦੀ ਕਿਸ਼ਤ ਹੈ ਜਿਹੜੀ ਉਹ ਆਪਣੇ ਆਪ ਤੁਹਾਡੇ ਖਾਤੇ ਚੋਂ ਕੱਟੀ ਜਾਵੇ, ਚਾਹੇ ਉਹ 100 ਰੁਪਏ ਹੈ, 500 ਹੈ ਜਾਂ 1000 ਰੁਪਏ ਹੈ, ਤਾਂ ਤੁਹਾਡੀ ਜਿਹੜੀ ਪਾਲਿਸੀ ਉਹ ਰੈਗੂਲਰ, ਇਹਦੇ ਜਿਹੜੇ ਬੈਨੀਫਿਟ ਆ ਉਹ ਚੱਲਦੇ ਰਹਿਣਗੇ। ਨਹੀਂ ਤਾਂ ਜੇ ਤੁਹਾਡਾ ਆਟੋ ਰਿਨਿਊਅਲ ਨਹੀਂ ਲੱਗਿਆ, ਤੁਸੀਂ ਲਵਾ ਲਓ ਫਿਰ ਉਹਨੂੰ, ਕਿਉਂਕਿ ਆਪਾਂ ਭੁੱਲ ਜਾਂਦੇ ਹਾਂ ਕਈ ਵਾਰ, ਆਪਾਂ ਆਪ ਜਿਹੜੀ ਉਹ ਪੇ ਨਹੀਂ ਕਰ ਸਕਦੇ, ਇਹਦਾ ਵੀ ਜਿਹੜਾ ਆਉਣ ਵਾਲੇ ਸਮੇਂ 'ਚ ਨੁਕਸਾਨ ਹੈ ਉਹ ਹੁੰਦਾ ਹੈ। ਹੁਣ ਇਹ ਪਾਲਿਸੀ ਦੇ ਵਿੱਚ ਤੁਸੀਂ ਜਿਹੜਾ ਕਿਵੇਂ ਆਪਣੇ ਫੋਨ ਦੇ ਉੱਪਰ ਇਹ ਪਾਲਿਸੀ ਦੀ ਪੂਰੀ ਜਾਣਕਾਰੀ ਜਿਹੜੀ ਲੈ ਸਕਦੇ ਹੋ। ਇਹਦਾ ਜਿਹੜਾ ਪਾਲਿਸੀ ਬੌਂਡ ਹੈ, ਜਿਹਨੂੰ ਆਪਾਂ ਸਕੀਮ ਦੇ ਡਾਕੂਮੈਂਟ ਕਹਿੰਦੇ ਆ, ਉਹ ਵੀ ਤੁਸੀਂ ਪੂਰਾ ਜਿਹੜਾ ਇਹਦੇ ਵਿੱਚ ਵੇਖ ਸਕਦੇ ਹੋ। ਔਰ ਉਹਦੇ ਵਿੱਚ ਕੰਡੀਸ਼ਨਾਂ ਵੀ ਲਿਖੀਆਂ ਹੁੰਦੀਆਂ ਕਿ ਜੇਕਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਕਦੇ ਕਲੇਮ ਦੀ ਲੋੜ ਪੈ ਜਾਏ ਤਾਂ ਤੁਸੀਂ ਕਿਹੜੀ-ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਰੱਖਣਾ, ਕਿਹੜੇ-ਕਿਹੜੇ ਡਾਕੂਮੈਂਟ ਤੁਸੀਂ ਬੈਂਕ ਦੇ ਵਿੱਚ ਜਮ੍ਹਾਂ ਕਰਾਉਣੇ ਆ। ਦੇਖੋ, ਜੇ ਜ਼ਿੰਦਗੀ ਕਦੇ ਐਕਸੀਡੈਂਟ ਹੁੰਦਾ, ਚਾਹੇ ਉਹ ਘਰੇ ਕੰਮ ਕਰਦਿਆਂ ਹੋਵੇ, ਫੈਕਟਰੀ 'ਚ ਹੋਵੇ, ਸਫ਼ਰ ਵਿੱਚ ਆਉਂਦਿਆਂ ਜਾਂਦਿਆਂ ਹੋਵੇ, ਗੱਡੀ ਵਿੱਚ ਹੋਵੇ, ਤਾਂ ਤੁਸੀਂ ਇੱਕ ਕੰਮ ਤਾਂ ਜ਼ਰੂਰ ਕਰਨਾ, ਤੁਸੀਂ ਪੁਲਿਸ ਰਿਪੋਰਟ ਤਾਂ ਕਰਾਉਣੀ ਕਰਾਉਣੀ ਹੈ। ਔਰ ਦੂਜਾ, ਜੇਕਰ ਮਰੀਜ਼ ਠੀਕ ਹੋ ਜਾਂਦਾ ਤਾਂ ਉਹਦਾ ਤੁਸੀਂ ਡਿਸੇਬਿਲਟੀ ਸਰਟੀਫਿਕੇਟ ਬਣਾ ਕੇ ਔਰ ਪੁਲਿਸ ਰਿਪੋਰਟ ਦੋਵੇਂ ਬੈਂਕ ਵਿੱਚ ਦੇਣੇ ਨੇ। ਜੇ ਪ੍ਰਮਾਤਮਾ ਨਾ ਕਰੇ ਜਿਹੜੇ ਬੰਦੇ ਦੀ ਇਹ ਸਕੀਮ ਹੋਈ ਹੋਈ ਆ ਤੇ ਉਹਦੀ ਡੈਥ ਹੋ ਜਾਂਦੀ ਹੈ ਇਲਾਜ ਦੇ ਦੌਰਾਨ, ਤਾਂ ਤੁਸੀਂ ਜਿਹੜਾ ਜਾਂ ਐਕਸੀਡੈਂਟ ਦੇ ਵਿੱਚ, ਤਾਂ ਪੁਲਿਸ ਰਿਪੋਰਟ ਔਰ ਪੋਸਟਮਾਰਟਮ ਰਿਪੋਰਟ ਜਿਹੜੀ ਹੈ ਉਹ ਤੁਸੀਂ ਬੈਂਕ ਦੇ ਵਿੱਚ ਜਮ੍ਹਾਂ ਕਰਾਉਣੀ ਹੈ ਔਰ ਤੁਹਾਨੂੰ ਜਿਹੜਾ ਇਹ ਕਲੇਮ ਆ ਸਾਰਾ ਪਰਿਵਾਰ ਨੂੰ, ਮੈਂਬਰਾਂ ਨੂੰ ਉਹ ਮਿਲ ਜਾਂਦਾ ਹੈ। ਇੱਕ ਗੱਲ ਮੇਰੀ ਜ਼ਰੂਰ ਯਾਦ ਰੱਖਿਓ, ਤੁਸੀਂ ਜਿੱਥੇ ਆਪ ਇਹ ਜਾਣਕਾਰੀ ਤੁਹਾਨੂੰ ਹੋਣੀ ਚਾਹੀਦੀ ਹੈ, ਆਪਣੇ ਪਰਿਵਾਰਕ ਮੈਂਬਰਾਂ ਨੂੰ ਜਾਣਕਾਰੀ ਜ਼ਰੂਰ ਦੇਣੀ ਹੈ, ਕਿਉਂਕਿ ਲੱਖਾਂ ਲੋਕ ਉਹਨਾਂ ਕੋਲੇ ਆਪਣੇ ਕੋਲ ਜਾਣਕਾਰੀ ਹੁੰਦੀ ਹੈ, ਪਰ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਬਾਅਦ ਚ ਪਰਿਵਾਰ ਨੂੰ ਪਤਾ ਨਹੀਂ ਹੁੰਦਾ ਵੀ ਇਹਨਾਂ ਦੀ ਇਹ ਸਕੀਮ ਸੀ ਵੀ ਜਾਂ ਨਹੀਂ, ਇਹ ਕਲੇਮ ਕਿੱਥੋਂ ਲੈਣਾ, ਕਿਵੇਂ ਮਿਲੇਗਾ। ਸੋ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਵੀਡੀਓ ਜ਼ਰੂਰ ਸੁਣਾਇਓ। ਪ੍ਰਮਾਤਮਾ ਨਾ ਕਰੇ ਕਿਸੇ ਨੂੰ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੀ ਲੋੜ ਪਵੇ, ਪਰ ਜਿਹੜਾ ਕੋਈ ਗਰੀਬ ਬੰਦਾ ਜਿਹਦੇ ਪਰਿਵਾਰ ਦਾ ਇੱਕੋ ਇੱਕ ਮੈਂਬਰ ਕਮਾਉਣ ਵਾਲਾ ਚਲਿਆ ਗਿਆ ਜਾਂ ਮੰਜੇ ਤੇ ਪੈ ਗਿਆ, ਫਿਰ ਉਹਦੇ ਪਰਿਵਾਰ ਦੀ ਜਿਹੜੀ ਆਰਥਿਕ ਮਦਦ ਹੈ 2 ਲੱਖ ਤੋਂ ਲੈ ਕੇ 20 ਲੱਖ ਤੱਕ ਦੀ ਜਿਹੜੀ ਇਹ ਹੋ ਸਕਦੀ ਹੈ। ਪ੍ਰੀਮੀਅਮ ਬਿਲਕੁਲ ਨਾਰਮਲ ਹੈ, ਰੋਜ਼ ਦਾ 1-2 ਰੁਪਏ ਦੇ ਹਿਸਾਬ ਨਾਲ ਜਿਹੜਾ ਇਹ ਬਣਦਾ ਹੈ। ਹੁਣ ਇਹਦੇ ਵਿੱਚ ਜੇਕਰ ਤੁਸੀਂ ਆਪਣੇ ਫੋਨ ਤੇ ਵੇਖਣਾ ਚਾਹੁੰਦੇ ਹੋ, ਮੰਨ ਲਓ ਤੁਹਾਡਾ SBI ਦੇ ਵਿੱਚ ਖਾਤਾ ਹੈ ਔਰ ਤੁਸੀਂ ਇਹ ਪਰਸਨਲ ਐਕਸੀਡੈਂਟਲ ਇੰਸ਼ੋਰੈਂਸ ਕਰਵਾਇਆ ਹੋਇਆ, ਤਾਂ ਤੁਹਾਡਾ ਜਿਹੜਾ ਆਟੋ ਡੈਬਿਟ ਲੱਗਿਆ ਜਾਂ ਨਹੀਂ ਲੱਗਿਆ, ਤੁਹਾਡਾ ਜਿਹੜਾ ਪਾਲਿਸੀ ਨੰਬਰ ਕਿੰਨਾ ਹੈ, ਕਿਹੜੀ ਤਰੀਕ ਨੂੰ ਤੁਹਾਡੀ ਪਾਲਿਸੀ ਜਿਹੜੀ ਉਹ ਪੂਰੀ ਹੋਣੀ ਆ, ਰਿਨਿਊਅਲ ਤੁਹਾਡਾ ਆਉਣਾ, ਕਿੰਨੀ ਤੁਹਾਡੀ ਕਿਸ਼ਤ ਕੱਟਣੀ ਹੈ, ਤੁਸੀਂ ਆਪਣੇ ਫੋਨ ਦੇ ਵਿੱਚ ਕਿਵੇਂ ਪਾਲਿਸੀ ਡਾਕੂਮੈਂਟ ਆਪ ਡਾਊਨਲੋਡ ਕਰ ਸਕਦੇ ਹੋ, ਜਾਂ ਤੁਸੀਂ ਤੁਹਾਡਾ ਨੋਮੀਨੀ ਦਾ ਨਾਮ ਕੀ ਹੈ, ਤੁਹਾਡੀ ਡੇਟ ਆਫ ਬਰਥ, ਸਾਰੀ ਅਪਡੇਟ ਜਿਹੜੀ, ਤੁਹਾਡਾ ਐਡਰੈਸ, ਸਾਰਾ ਕੁਝ ਉਹਦੇ ਵਿੱਚ ਆਉਂਦਾ ਹੈ। ਤੁਸੀਂ ਆਪਣੇ SBI ਦੀ ਜਿਹੜੀ ਨੈਟ ਬੈਂਕਿੰਗ ਐਪ ਹੈ, ਯੋਨੋ ਐਪ, ਉਹ ਤੁਸੀਂ ਆਪਣੇ ਫੋਨ ਵਿੱਚ ਖੋਲ੍ਹਣੀ ਹੈ, ਤਾਂ ਮੇਨ ਸਕਰੀਨ ਤੇ ਉੱਥੇ ਇੰਸ਼ੋਰੈਂਸ ਦਾ ਇੱਕ ਕਾਲਮ ਜਿਹੜਾ ਬਣਿਆ, ਛਤਰੀ ਜਿਹੀ ਬਣੀ ਹੈ, ਅੰਬਰੇਲਾ ਦਾ ਨਿਸ਼ਾਨ ਹੈ, ਉਹਦੇ ਉੱਪਰ ਜਦੋਂ ਤੁਸੀਂ ਕਲਿੱਕ ਕਰਦੇ ਹੋ ਤਾਂ ਅੱਗੇ ਤੁਹਾਡੇ ਉੱਪਰ ਆ ਜਾਏਗਾ view details, my insurance, certificate number ਆ ਗਿਆ, ਜੇਕਰ ਤੁਹਾਡੀ ਪਾਲਿਸੀ ਹੋਈ ਵੀ ਹੈ। ਨਹੀਂ ਹੋਈ ਤਾਂ ਤੁਸੀਂ ਅੱਜ ਹੀ ਬੈਂਕ ਵਿੱਚ ਜਾ ਕੇ ਕਰਾਓ, ਪਰ ਜੇ ਪਾਲਿਸੀ ਹੋਈ ਹੈ, ਤੁਹਾਡੇ ਅਕਾਊਂਟ ਵਿੱਚ ਸ਼ੋਅ ਨਹੀਂ ਕਰਦੀ ਹੈ, ਤਾਂ ਵੀ ਜਾ ਕੇ ਬੈਂਕ ਵਿੱਚ ਗੱਲ ਕਰੋ। ਇਹ ਤੋਂ ਅੱਗੇ ਆ ਗਿਆ ਰਿਨਿਊਅਲ ਡੇਟ, ਕਦੋਂ ਤੁਹਾਡੀ ਪਾਲਿਸੀ ਪੂਰੀ ਆਣ। ਦੇਖੋ, ਮੇਰੀ ਪਾਲਿਸੀ ਨੰਬਰ ਹੈ, ਇਹ ਤੋਂ ਅੱਗੇ 12 ਅਕਤੂਬਰ 2025 ਨੂੰ ਇਹ ਪੂਰੀ ਹੋਣੀ ਹੈ। ਉਸ ਤੋਂ ਅੱਗੇ 20 ਲੱਖ ਦਾ ਜਿਹੜਾ ਇਹਦੇ ਵਿੱਚ ਬੀਮਾ ਹੈ, ਸਮ ਅਸ਼ੋਰਡ ਹੈ ਜਿਹੜਾ, ਔਰ ਸਟੇਟਸ ਇਹਦਾ ਐਕਟਿਵ ਹੈ, ਪਾਲਿਸੀ ਚੱਲ ਰਹੀ ਹੈ ਔਰ ਆਟੋ ਰਿਨਿਊਵਲ ਇਹਦੇ ਵਿੱਚ ਔਨ ਹੈ, ਭਾਵ ਜਿਹੜੇ ਆਟੋਮੈਟਿਕ ਜਿਹੜਾ 1000 ਰੁਪਏ ਖਾਤੇ ਚੋਂ ਕੱਟਣਾ ਸਾਲ ਬਾਅਦ, ਉਹ ਇਹਦੇ ਵਿੱਚ ਲੱਗਿਆ ਹੋਇਆ। ਮੈਨੂੰ ਕੋਈ ਟੈਨਸ਼ਨ ਨਹੀਂ ਹੈ, ਆਪਣੇ ਆਪ ਖਾਤੇ 'ਚੋਂ ਜਿਹੜੀ ਕਿਸ਼ਤ ਆ ਉਹ ਕੱਟ ਜਾਏਗੀ। ਉਸ ਤੋਂ ਬਾਅਦ ਜਦੋਂ ਤੁਸੀਂ ਵਿਊ ਡਿਟੇਲ ਤੇ ਜਾਂਦੇ ਹੋ ਤਾਂ ਤੁਹਾਡੀ ਪਾਲਿਸੀ ਦੀ ਜਿਹੜੀ ਸਾਰੀ ਡਿਟੇਲ ਹੈ, ਜਿਹਦੇ ਵਿੱਚ ਤੁਹਾਡਾ ਪਾਲਿਸੀ ਨੰਬਰ, ਤੁਹਾਡਾ ਸਮ ਅਸ਼ੋਰਡ, ਆਟੋ ਰਿਨਿਊਵਲ, ਉਹ ਟਿਕ ਲੱਗਿਆ ਹੋਇਆ ਔਰ ਇੰਸ਼ੋਰਡ ਪਰਸਨ ਡਿਟੇਲ, ਤੁਹਾਡੀ ਆਪਣੀ ਡਿਟੇਲ ਸਾਰੀ, ਤੁਹਾਡੇ ਨੋਮੀਨੀ ਦੀ ਡਿਟੇਲ, ਤੁਹਾਡੀ ਮਾਤਾ ਹੈ, ਪਿਤਾ ਹੈ ਜਾਂ ਤੁਹਾਡੀ ਵਾਈਫ ਹੈ, ਸਪਾਊਸ ਹੈ, ਔਰ ਇੰਸ਼ੋਰੈਂਸ ਡਿਟੇਲ ਇਹਦੇ ਵਿੱਚ ਕਿੰਨਾ ਤੁਹਾਡਾ ਜਿਹੜਾ ਸਾਰਾ ਬੀਮਾ ਹੈ, ਉਹ ਕਿੰਨੀ ਉਹਦੀ, ਕਦੋਂ ਸ਼ੁਰੂ ਕੀਤੀ, ਕਦੋਂ ਕੰਪਲੀਟ ਹੋਣਾ ਹੈ ਔਰ ਕਿੰਨੀ ਤੁਹਾਡਾ ਪ੍ਰੀਮੀਅਮ ਹੈ, ਸਾਰਾ ਕੁਝ ਇਹਦੇ ਵਿੱਚ ਜਿਹੜਾ ਉਹ ਤੁਹਾਡੇ ਸਾਹਮਣੇ। ਹੁਣ ਇੰਸ਼ੋਰੈਂਸ ਡਿਟੇਲ ਮੈਂ ਖੋਲ੍ਹੀ ਹੈ, ਉਹਦੇ ਵਿੱਚ ਦੇਖੋ ਸਭ ਕੁਝ ਆ ਗਿਆ, ਲਾਸਟ ਪ੍ਰੀਮੀਅਮ ਕਿੰਨਾ ਪੇਡ ਕੀਤਾ ਤੁਸੀਂ, ਔਰ ਇਹਦੇ ਵਿੱਚ ਤੁਸੀਂ ਜਿਹੜਾ ਪ੍ਰੀਮੀਅਮ ਚੁਣ ਵੀ ਸਕਦੇ ਹੋ, 100, 200, 500 ਜਾਂ 1000। ਔਰ 20 ਲੱਖ ਦਾ ਸਮ ਅਸ਼ੋਰਡ ਹੈ। 12 ਅਕਤੂਬਰ ਨੂੰ ਪਾਲਿਸੀ ਸ਼ੁਰੂ ਹੋਈ ਹੈ, 11 ਅਕਤੂਬਰ 2025 ਨੂੰ ਇਹਨੂੰ ਸਾਲ ਹੋ ਜਾਣਾ ਤੇ 12 ਅਕਤੂਬਰ ਨੂੰ ਜਿਹੜੇ ਇਹਦੀ ਅਗਲੀ ਕਿਸ਼ਤ ਆ ਉਹ ਆਪਣੇ ਆਪ ਜਿਹੜੀ ਕੱਟ ਜਾਣੀ ਆ। ਔਰ ਤੁਸੀਂ ਜਿਹੜੀ ਇਹਦੀ ਅਪਡੇਟ ਆ ਆਪਣੇ ਕੋਲੋਂ, ਜੇ ਤੁਹਾਡਾ ਐਡਰੈਸ ਚੇਂਜ ਹੁੰਦਾ ਹੈ ਜਾਂ ਤੁਹਾਡੇ ਨੋਮੀਨੀ ਦਾ ਨਾਮ ਜਾਂ ਡੇਟ ਆਫ ਬਰਥ ਚੇਂਜ, ਤੁਸੀਂ ਕਰ ਸਕਦੇ ਹੋ, ਨਹੀਂ ਤਾਂ ਬੈਂਕ ਵਿੱਚ ਜਾ ਕੇ ਵੀ ਕਰਾ ਸਕਦੇ ਹੋ। ਇਸ ਤੋਂ ਅੱਗੇ ਜਿਹੜਾ ਹੁਣ ਪਰਸਨਲ ਡਿਟੇਲ ਮੈਂ ਖੋਲ੍ਹੀ, ਉਹਦੇ ਵਿੱਚ ਵੀ ਸਾਰੀ ਡਿਟੇਲ ਜਿਹੜੀ ਆ ਗਈ ਹੈ। ਔਰ ਪਾਲਿਸੀ ਡਾਕੂਮੈਂਟ ਦੇ ਆਪਸ਼ਨ ਤੇ ਕਲਿੱਕ ਕਰਕੇ ਜੇ ਤੁਸੀਂ ਆਈ ਤੇ ਕਲਿੱਕ ਕਰੋਗੇ, ਤੁਹਾਡਾ ਪਾਸਵਰਡ ਆ ਜਾਏਗਾ ਉੱਥੇ, ਕਿਹੜਾ ਤੁਸੀਂ ਪਾਸਵਰਡ ਭਰਨਾ। ਤੇ ਜਦੋਂ ਤੁਸੀਂ ਪਾਲਿਸੀ ਇੱਥੇ ਐਰੋ ਦੇ ਨਿਸ਼ਾਨ ਤੇ ਕਲਿੱਕ ਕਰੋਗੇ, ਤੁਹਾਡਾ ਪੂਰਾ ਪਾਲਿਸੀ ਡਾਕੂਮੈਂਟ ਉੱਥੇ ਆ ਜਾਏਗਾ। ਅਪਡੇਟ ਪਾਲਿਸੀ ਤੇ ਕਲਿੱਕ ਕਰਕੇ ਤੁਸੀਂ ਸਾਰਾ ਕੁਝ ਅਪਡੇਟ ਵੀ ਕਰ ਸਕਦੇ ਹੋ। ਉਹ ਨੀਚੇ ਰੈੱਡ ਕਲਰ ਦੇ ਵਿੱਚ ਤਿੰਨ ਵਾਈਟ ਨਿਸ਼ਾਨ ਬਣੇ ਆ, ਉੱਥੇ ਕਲਿੱਕ ਕਰਕੇ ਤੁਸੀਂ ਜਿਹੜਾ ਕਲੇਮ ਵੀ ਪਾ ਸਕਦੇ ਹੋ, ਐਪਲੀਕੇਸ਼ਨ ਕਲੇਮ ਸਟੇਟਸ ਵੀ ਜਾਣ ਸਕਦੇ ਹੋ। ਔਰ ਇਹ ਇਸ ਤਰ੍ਹਾਂ ਜਿਹੜੀ ਤੁਹਾਡੀ ਸਕਰੀਨ ਤੇ ਜਿਹੜੀ ਪਾਲਿਸੀ ਤੁਹਾਡੀ ਪੂਰੀ ਆ ਜਾਏਗੀ। ਇਹਦੀਆਂ ਕੰਡੀਸ਼ਨਾਂ ਸਾਰੀਆਂ ਪੜ੍ਹ ਲਓ, ਇਹਨੂੰ ਆਪਣੇ ਫੋਨ ਦੇ ਵਿੱਚ ਜਿਹੜੀ ਤੁਸੀਂ ਸੇਵ ਕਰਕੇ ਜਾਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ ਕਿ ਬਿਲਕੁਲ ਮਾਮੂਲੀ ਜਿਹਾ ਪ੍ਰੀਮੀਅਮ ਦੇ ਕੇ ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਜਿਹੜਾ ਫਿਊਚਰ ਹੈ ਉਹ ਸਿਕਿਉਰ ਕਰ ਸਕਦੇ ਹੋ, ਸਿਰਫ ਐਕਸੀਡੈਂਟਲ ਦੀ ਵਜ੍ਹਾ ਨਾਲ। ਉਹ ਐਕਸੀਡੈਂਟ ਕੁਝ ਵੀ ਹੋ ਸਕਦਾ ਹੈ, ਕਦੇ ਕੋਈ ਅੱਗ ਲੱਗ ਗਈ ਕਿਤੇ ਵਰਕਸ਼ਾਪ ਦੇ ਵਿੱਚ, ਕਦੇ ਗੱਡੀ ਚਲਾਉਂਦਿਆਂ ਕੁਝ ਹੋ ਗਿਆ ਤੁਹਾਡੇ ਨਾਲ। ਹਾਂ, ਬਸ ਤੁਹਾਡਾ ਜਿਹੜਾ ਸਰਟੀਫਿਕੇਟ ਹੈ ਕਿਸੇ ਵੀ ਬੰਦੇ ਦਾ, ਉਹਦੇ ਵਿੱਚ ਜਿਹੜਾ ਕਾਜ਼ ਆਫ ਡੈਥ ਹੈ ਜਾਂ ਡਿਸੇਬਿਲਿਟੀ ਹੈ, ਉਹ ਐਕਸੀਡੈਂਟ ਲਿਖਿਆ ਹੋਣਾ ਚਾਹੀਦਾ ਔਰ ਪੁਲਿਸ ਰਿਪੋਰਟ ਹੈ ਜਿਹੜੀ ਹੋਣੀ ਚਾਹੀਦੀ ਹੈ। ਬਾਕੀ ਜੋ ਵੀ ਬੈਂਕ ਵਾਲੇ ਡਾਕੂਮੈਂਟ ਨੋਮੀਨੀ ਦੇ ਮੰਗਦੇ ਨੇ, ਉਹ ਸਾਰਾ ਕੁਝ ਤੁਹਾਨੂੰ ਦੇਣਾ ਪੈਣਾ ਔਰ ਕਲੇਮ ਹੈ ਜਿਹੜਾ ਇਹ ਬੜਾ ਆਸਾਨੀ ਨਾਲ ਤੁਹਾਨੂੰ ਮਿਲ ਜਾਂਦਾ ਹੈ। ਕੋਈ ਵੀ ਜਾਣਕਾਰੀ ਇਹਦੇ ਸੰਬੰਧ ਵਿੱਚ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਈਮੇਲ ਆਈਡੀ ਤੇ ਮੈਨੂੰ ਮੇਲ ਕਰ ਸਕਦੇ ਹੋ, ਆਪਣਾ ਨੰਬਰ ਭੇਜ ਦਿਓ, ਮੈਂ ਤੁਹਾਡੇ ਨਾਲ ਗੱਲ ਕਰ ਲਾਂਗਾ। ਨਹੀਂ ਤਾਂ ਤੁਸੀਂ ਆਪਣੇ ਨੇੜੇ ਦੀ ਜਿਹੜੇ ਵੀ ਬੈਂਕ ਵਿੱਚ ਤੁਹਾਡਾ ਖਾਤਾ ਹੈ, ਉਸ ਬ੍ਰਾਂਚ ਵਿੱਚ ਜਾ ਕੇ ਕਹਿਣਾ, ਮੇਰਾ ਜੀ ਇਸ ਬੈਂਕ ਵਿੱਚ ਖਾਤਾ ਹੈ, ਮੈਂ ਆਪਣਾ ਤੇ ਆਪਣੇ ਪਰਿਵਾਰ ਦਾ ਪਰਸਨਲ ਐਕਸੀਡੈਂਟਲ ਇੰਸ਼ੋਰੈਂਸ ਕਰਾਉਣਾ ਚਾਹੁੰਦਾ, ਔਰ ਉਹ ਕਰਾ ਕੇ ਉਹਦਾ ਆਟੋ ਡੈਬਿਟ ਲਵਾ ਲਓ, ਉਹਨਾਂ ਕੋਲੋਂ ਉਹਦੀ ਰਸੀਦ ਲੈ ਲਓ, ਪਾਲਿਸੀ ਨੰਬਰ ਲੈ ਲਓ, ਤਾਂ ਤੁਹਾਡਾ ਜਿਹੜਾ ਜ਼ਿੰਦਗੀ ਦੇ ਵਿੱਚ ਕਦੇ ਪ੍ਰਮਾਤਮਾ ਨਾ ਕਰੇ ਕੋਈ ਦੁਰਘਟਨਾ ਹੋ ਜਾਵੇ, ਤਾਂ ਤੁਹਾਡੇ ਪਰਿਵਾਰ ਦੀ ਆਰਥਿਕ ਮਦਦ ਹੈ ਜਿਹੜੀ ਤੁਹਾਡੀ ਬੈਂਕ ਵੱਲੋਂ ਇਹ ਹੋ ਸਕਦੀ ਹੈ। ਇਹੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ। ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਿਨ੍ਹਾਂ ਨੇ ਨਹੀਂ ਕੀਤਾ। ਇਸੇ ਤਰ੍ਹਾਂ ਦੀਆਂ ਹੋਰ ਜ਼ਰੂਰੀ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।